ਤੇ ਲੋ ਜੀ, ਅੱਜ ਲੈ ਕੇ ਆਏ ਹਾਂ ਆਪਾਂ ਸਪੈਸ਼ਲ ਤੁਹਾਡੇ ਲਈ ਮੂੰਗੀ ਦੀ ਦਾਲ ਯੈਲੋ ਵਾਲੀ, ਜਿਹਦੀ ਆਪਾਂ ਖਿਚੜੀ ਵੀ ਬਣਾਉਂਦੇ ਆ, ਹਨਾ। ਅੱਜ ਇਹਦੀਆਂ ਬਣਾਵਾਂਗੇ ਆਪਾਂ ਦੋ ਤਰ੍ਹਾਂ ਦੀ ਰੈਸਿਪੀ। ਜੋ ਬਣਾਵਾਂਗੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਦੇਖੋ ਧਿਆਨ ਨਾਲ, ਇਹ ਵਾਲੀ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਭਿਗੋ ਲੈਂਦੇ ਆ। ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਕਰਦੇ ਹਾਂ। ਤੇ ਗਾਇਜ਼, ਆਹ ਦੇਖ ਲਓ, ਆਹ ਹੈ ਮੂੰਗੀ ਦੀ ਦਾਲ। ਪਹਿਲਾਂ ਮੈਨੂੰ ਸਪੈਸ਼ਲ ਮੈਂ ਬਣਾਇਆ ਸੀ ਨਾ, ਤੇ ਜਦੋਂ ਬਣਾਉਂਦੀ ਹੁੰਦੀ ਹਾਂ, ਮੈਨੂੰ ਹਰ ਕੋਈ ਪੁੱਛਦਾ ਕਿ ਸਾਨੂੰ ਪਲੀਜ਼ ਦੱਸਿਆ ਕਰੋ ਕਿਹੜੀ ਦਾਲ ਹੈ, ਕਿੱਦਾਂ ਕਰਦੇ ਹੋ, ਠੀਕ ਹੈ ਜੀ। ਆਹ ਹੈ ਜਿਹੜੀ ਧੋਤੀ ਮੂੰਗੀ ਆਪਾਂ ਜਿਹਨੂੰ ਕਹਿ ਦਿੰਦੇ ਆ ਨਾ, ਇਹ ਦਾਲ ਲਈ ਸੀ ਮੈਂ ਇੱਕ ਕੌਲੀ। ਇਹਨੂੰ ਆਪਾਂ ਪਹਿਲਾਂ ਭਿਗੋ ਦੇਣਾ, ਠੀਕ ਹੈ ਜੀ। 1-2 ਘੰਟੇ ਪਹਿਲਾਂ ਭਿਗੋ ਕੇ ਰੱਖ ਦੇਣਾ ਤੇ ਫਿਰ ਇਹਦਾ ਆਪਾਂ ਜੋ ਵੀ ਬਣਾਵਾਂਗੇ, ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਾਂਗੇ। ਤੇ ਲੋ ਗਾਇਜ਼, 2 ਘੰਟੇ ਹੋ ਗਏ ਇਹਨੂੰ ਭਿੱਜੀ ਹੋਈ ਨੂੰ ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਵਾਸ਼ ਕਰ ਲਾਂਗੇ। ਜਦ ਤੱਕ ਇਹਨੂੰ ਅੱਛੀ ਤਰ੍ਹਾਂ ਆਪਾਂ ਧੋਵਾਂਗੇ ਨਹੀਂ, ਤਦ ਤੱਕ ਵਧੀਆ ਨਹੀਂ ਰਹੂਗਾ, ਸਾਫ਼ ਸੁਥਰੀ ਹੋਏਗੀ ਨਾ ਤਾਂ ਆਪਾਂ ਇਹਦਾ ਜੋ ਮਰਜ਼ੀ ਬਣਾ ਸਕਦੇ ਆ। ਤੇ ਇਸ ਦਾਲ ਦੇ ਨਾਲ ਅੱਜ ਮੈਂ ਸਪੈਸ਼ਲੀ ਬਣਾਵਾਂਗੀ ਮਿੱਠਾ ਵੀ ਤੇ ਨਮਕੀਨ ਵੀ, ਠੀਕ ਹੈ। ਤੇ ਇਦਾਂ ਹੀ ਜਿੱਦਾਂ ਬਣਾਵਾਂਗੀ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਆਪਾਂ ਧੋ ਲੈਣਾ, ਧੋ ਕੇ ਚੰਗੀ ਤਰ੍ਹਾਂ ਇਹਦਾ ਪਾਣੀ ਕੱਢ ਲੈਣਾ, ਠੀਕ ਹੈ। ਤੇ ਇਹ ਦੇਖੋ ਜੀ। ਤੇ ਲਓ ਜੀ, ਇਹਨੂੰ ਦੇਖੋ, ਆਪਾਂ ਚੰਗੀ ਤਰ੍ਹਾਂ ਹੁਣ ਚੰਗੀ ਤਰ੍ਹਾਂ ਧੋ ਲਿਆ। ਧੋ ਕੇ ਹੁਣ ਆਪਾਂ ਇਹਨੂੰ ਪੀਸ ਲਾਂਗੇ, ਠੀਕ ਹੈ ਜੀ। ਮਿਕਸੀ ਦੇ ਵਿੱਚ ਆਪਾਂ ਇਹਨੂੰ ਪੀਹ ਲਾਂਗੇ। ਤੇ ਲੋ ਗਾਇਜ਼, ਆ ਦੇਖੋ, ਦਾਲ ਇੱਕ ਤਾਂ ਪਾ ਲਈ ਆਪਾਂ ਇਹਦੇ ਵਿੱਚ, ਠੀਕ ਹੈ, ਇਹ ਪੀਸਣੀ ਹੈ। ਇਹਦਾ ਆਪਾਂ ਬਣਾਵਾਂਗੇ ਨਮਕੀਨ ਵਾਲਾ, ਤੇ ਦੋ ਚੀਜ਼ਾਂ ਬਣਾਉਂਗੀ ਮੈਂ ਅੱਜ ਦਾਲ ਦੀਆਂ, ਠੀਕ ਹੈ ਜੀ। ਤੇ ਇਹ ਸਪੈਸ਼ਲ ਨਮਕੀਨ ਤੇ ਇਹ ਬਣੇਗਾ ਮਿੱਠਾ। ਤੇ ਆ ਦੇਖੋ ਜੀ, ਤੇ ਉਹਦੇ ਲਈ ਮੈਂ ਕੀ ਕੁਛ ਲਿਆ, ਇਹ ਅਲੱਗ-ਅਲੱਗ ਦੋਨੋਂ ਦਾਲਾਂ ਮੈਂ ਕਰ ਲਈਆਂ ਨੇ, ਠੀਕ ਹੈ। ਤੇ ਇਹਦੇ ਵਿੱਚ ਲਿਆ ਦੇਖੋ, ਆਹ ਦੇਖੋ, ਪਿਆਜ਼ ਲੈ ਲਏ, ਲਸਣ ਦੀਆਂ ਤਿੰਨ ਚਾਰ ਕਲੀਆਂ, ਚਾਰ ਪੰਜ ਤੁਸੀਂ ਲੈ ਸਕਦੇ ਹੋ। ਆਹ ਲੈ ਲਿਆ ਆਪਾਂ ਕੱਟ ਕੇ ਅਦਰਕ, ਆਹ ਹਰਾ ਧਨੀਆ ਤੇ ਆਹ ਲੈ ਲਈਆਂ ਆਪਾਂ ਹਰੀਆਂ ਮਿਰਚਾਂ। ਬਾਕੀ ਜੋ ਵੀ ਪਾਵਾਂਗੀ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਇਹ ਸਾਰਿਆਂ ਨੂੰ ਆਪਾਂ ਵਿੱਚ ਹੀ ਪਾ ਲੈਣਾ, ਮਿਰਚਾਂ ਵੀ ਵਿੱਚ ਹੀ ਪਾ ਲੈਣੀਆਂ ਤੇ ਇਦਾਂ ਹੀ ਕਰਕੇ ਪਿਆਜ਼ ਵੀ ਵਿੱਚ ਹੀ ਪਾ ਦੇਣੇ, ਠੀਕ ਹੈ। ਆਪਣੀਆਂ ਜਿਹੜੀਆਂ ਲਸਣ ਦੀਆਂ ਕਲੀਆਂ ਕੱਟੀਆਂ ਵੀ ਵਿੱਚ ਹੀ ਪਾ ਦੇਣੇ ਆ ਤੇ ਧਨੀਆ ਵੀ ਮੈਂ ਵਿੱਚ ਹੀ ਪਾ ਦੂੰਗੀ।
ਤੇ ਲਓ ਜੀ, ਅਦਰਕ ਵੀ ਵਿੱਚੇ ਪਾ ਲਿਆ। ਥੋੜ੍ਹਾ ਜਿਹਾ ਆਪਾਂ ਪਾ ਲੈਣਾ ਇਹਦੇ ਵਿੱਚ ਜੀਰਾ, ਠੀਕ ਹੈ। ਫਿਰ ਪਾ ਲੈਣਾ ਆਪਾਂ ਆਪਣੇ ਨਮਕ, ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋ ਤੁਸੀਂ, ਠੀਕ ਹੈ। ਥੋੜ੍ਹੀਆਂ ਜੇ ਤੁਸੀਂ ਜੇਕਰ ਪਾਓ ਤੇ ਪਾਣੀ ਚਾਹੋ ਤੇ ਦੇਗੀ ਮਿਰਚ ਪਾ ਸਕਦੇ ਹੋ, ਨਹੀਂ ਤੇ ਨਹੀਂ। ਮੈਂ ਥੋੜ੍ਹੀ ਜਿਹੀ ਪਾ ਰਹੀ ਹਾਂ। ਥੋੜ੍ਹਾ ਜਿਹਾ ਪਾ ਲਾਂਗੇ ਆਪਾਂ ਗਰਮ ਮਸਾਲਾ, ਪੀਸਿਆ ਹੋਇਆ ਧਨੀਆ ਪਾ ਲੈਣਾ, ਠੀਕ ਹੈ। ਇਹਦੇ 'ਚ ਹੀ ਪਾ ਲੈਣੀ ਹੁਣ ਆਪਾਂ ਕਾਲੀ ਮਿਰਚ ਆਪਣੀ ਮਰਜ਼ੀ ਦੇ ਅਨੁਸਾਰ, ਤੇ ਥੋੜ੍ਹੀ ਜਿਹੀ ਪਾ ਲਾਂਗੇ ਆਪਾਂ ਇਹਦੇ ਵਿੱਚ ਹਿੰਗ। ਹਿੰਗ ਨਾਲ ਨਾ ਟੇਸਟ ਬਹੁਤ ਵਧੀਆ ਆਉਂਦਾ। ਤੇ ਫਿਰ ਆਪਾਂ ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਪਾਣੀ ਪਾ ਲੈਣਾ, ਠੀਕ ਹੈ ਜੀ। ਪਾਣੀ ਪਾ ਕੇ ਹੁਣ ਆਪਾਂ ਇਹਨੂੰ ਅੱਛੀ ਤਰ੍ਹਾਂ ਪੀਸ ਲਾਂਗੇ। ਆ ਦੇਖੋ ਗਾਇਜ਼, ਇੱਦਾਂ ਪੀਸ ਜਾਣਾ ਤੇ ਹੁਣ ਇਹਨੂੰ ਆਪਾਂ ਇਹਦੇ ਵਿੱਚ ਕੱਢ ਲਾਂਗੇ। ਤੇ ਲੋ ਗਾਇਜ਼, ਆ ਦੇਖੋ, ਅੱਛੀ ਤਰ੍ਹਾਂ ਪੀਸ ਲਈ ਤੇ ਆਪਾਂ ਪਾ ਲਿਆ ਹੁਣ ਤਵੇ ਤੇ। ਤਵੇ ਆਪਾਂ ਨੌਨ ਸਟਿਕ ਹੈ ਮੇਰੇ ਕੋਲ ਇਹ ਵਾਲਾ ਤਵਾ, ਠੀਕ ਹੈ ਜੀ। ਇਹਨੂੰ ਦੇਖੋ, ਅੱਛੀ ਤਰ੍ਹਾਂ ਪਾ ਲੈਣਾ, ਜਿਵੇਂ ਆਪਾਂ ਨੋਰਮਲ ਚਿੱਲਾ ਬਣਾਉਂਦੇ ਆ ਨਾ, ਰੋਟੀ ਬਣਾਉਂਦੇ ਆ, ਉਸ ਤਰੀਕੇ ਨਾਲ ਤੁਸੀਂ ਬਣਾਇਓ, ਇਹ ਬਹੁਤ ਟੇਸਟੀ ਬਣਦਾ। ਤੇ ਹਲਕੇ ਹਲਕੇ ਚਾਕੂ ਦੇ ਨਾਲ ਦੇਖੋ, ਸਾਈਡ ਤੋਂ ਆਪਾਂ ਇਹਨੂੰ ਲਾਹ ਲੈਣਾ। ਲਾਹ ਕੇ ਫਿਰ ਇਹ ਬਿਲਕੁਲ ਬਿਲਕੁਲ ਵੀ ਨਾ ਟੁੱਟੇਗਾ ਨਾ ਫਟੇਗਾ। ਔਰ ਇਹ ਵਾਲਾ ਚਿੱਲਾ ਤੁਸੀਂ ਬਣਾ ਕੇ ਦੇਖੋ, ਜਿਵੇਂ ਆਪਾਂ ਨੋਰਮਲ ਡੋਸਾ ਟਾਈਪ ਬਣੇਗਾ ਤੇ ਬਹੁਤ ਸਵਾਦ ਬਣਦਾ। ਇਸੇ ਤਰੀਕੇ ਨਾਲ ਤੁਸੀਂ ਬਣਾਇਓ ਜ਼ਰੂਰ ਤੇ ਖਾਇਓ, ਬਹੁਤ ਸਵਾਦ ਲੱਗਦਾ ਹੈ। ਇਹ ਵਾਲਾ ਚਿੱਲਾ ਬਹੁਤ ਟੇਸਟੀ ਤੇ ਬਹੁਤ ਵਧੀਆ ਤੇ ਬਹੁਤ ਸੌਫਟ ਬਣਦਾ। ਇਹ ਮੈਂ ਬਿਨਾਂ ਤੇਲ ਤੋਂ ਬਣਾਇਆ ਜੀ, ਠੀਕ ਹੈ। ਜੇਕਰ ਤੁਸੀਂ ਚਾਹੋ ਤਾਂ ਇਹਨੂੰ ਫਰਾਈ ਕਰਕੇ ਵੀ ਬਣਾ ਸਕਦੇ ਹੋ, ਬਿਨਾਂ ਤੇਲ ਵਾਲਾ ਜੋ ਪਸੰਦ ਕਰਦੇ ਆ। ਮੈਂ ਦੋ ਤਰ੍ਹਾਂ ਦਾ ਚਿੱਲਾ ਬਣਾ ਰਹੀ ਹਾਂ। ਤੇ ਆਹ ਦੇਖੋ, ਇਹ ਬਿਨਾਂ ਤੇਲ ਤੋਂ, ਬਿਲਕੁਲ ਤੇਲ ਵਾਲਾ ਨਹੀਂ, ਤੇਲ ਵੀ ਨਹੀਂ ਹੈਗਾ ਇਹਦਾ। ਤੇ ਆਹ ਦੇਖੋ, ਇਹ ਵੀ ਬਹੁਤ ਸੌਫਟ ਹੈ। ਇਹਨੂੰ ਚਾਹੋ ਤੁਸੀਂ ਚਟਨੀ ਨਾਲ, ਸਾਂਬਰ ਨਾਲ ਤੇ ਦਾਲ ਸਬਜ਼ੀ ਨਾਲ, ਕਿਸੇ ਤਰ੍ਹਾਂ ਵੀ ਖਾ ਸਕਦੇ, ਚਾਹ ਨਾਸ਼ਤੇ ਨਾਲ ਵੀ, ਠੀਕ ਹੈ। ਇਸੇ ਤਰੀਕੇ ਨਾਲ ਦੇਖੋ, ਮੈਂ ਤੇ ਬਣਾਇਆ ਤੇ ਤੁਸੀਂ ਵੀ ਬਣਾਇਓ ਤੇ ਮੈਨੂੰ ਜ਼ਰੂਰ। ਆਹ ਦੇਖੋ, ਬਣਾਉਣ ਦਾ ਮੇਰਾ ਤਰੀਕਾ ਹੈ। ਛੋਟੀ ਛੋਟੀ ਮੇਰੀ ਕੜਛੀ ਛੋਟੀ ਜਿਹੀ ਹੈ, ਦੋ ਕੜਛੀਆਂ ਪਾ ਕੇ ਤੁਸੀਂ ਇੱਦਾਂ ਹੀ ਜਿਵੇਂ ਫੈਲਾ ਲੈਣਾ, ਜਿਵੇਂ ਆਪਾਂ ਆਮ ਨੋਰਮਲ ਡੋਸਾ ਫੈਲਾਉਂਦੇ ਆ ਨਾ, ਇਸ ਤਰੀਕੇ ਨਾਲ ਤੁਸੀਂ ਬਣਾਉਣਾ ਹੈ। ਆਹ ਦੇਖੋ, ਤਵਾ ਤੁਹਾਡਾ ਵਧੀਆ ਗਰਮ ਹੋਣਾ ਚਾਹੀਦਾ, ਫਿਰ ਉਸ ਤੋਂ ਬਾਅਦ ਤੁਸੀਂ ਨਾ ਘੱਟ ਕਰ ਸਕਦੇ ਹੋ। ਆਹ ਦੇਖੋ, ਇੱਦਾਂ ਬਣਾ ਲੈਣਾ, ਬਹੁਤ ਵਧੀਆ ਬਣਦਾ। ਤੁਸੀਂ ਬਣਾ ਕੇ ਦੇਖਿਓ ਤੇ ਸਵੇਰੇ ਸਵੇਰੇ ਤੁਸੀਂ ਨਾਸ਼ਤੇ 'ਚ ਬੱਚਿਆਂ ਦੇ ਟਿਫਨ ਦੇ ਵਿੱਚ ਵੀ ਪਾ ਸਕਦੇ ਹੋ। ਸੌਸ ਵਗੈਰਾ ਬੱਚੇ ਆਪਣੇ ਆਪਣੇ ਲੈ ਕੇ ਹੀ ਜਾਂਦੇ ਆ, ਹੈ ਨਾ? ਬਹੁਤ ਸਵਾਦ ਬਣਦਾ ਹੈ। ਸਕਦੇ ਹੋ। ਇਸ ਤਰੀਕੇ ਨਾਲ ਮੈਂ ਤਾਂ ਚਾਹ ਨਾਲ ਬਣਾ ਲੈਂਦੀ ਹੁੰਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦੇ ਨੇ। ਤੇ ਅੱਜ ਹਰਜਸ ਕਹਿ ਰਿਹਾ ਸੀ ਕੁਛ ਬਣਾ ਕੇ ਦਿਓ, ਤੇ ਮੈਂ ਕਿਹਾ ਚਲੋ ਹਰਜਸ ਨੂੰ ਬਣਾ ਕੇ ਦੇਣ ਲੱਗੀ ਸੀ। ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦੀ ਹਾਂ। ਤੇ ਬਾਕੀ ਦੂਸਰੀ ਦਾਲ ਮੈਂ ਪੀਸਣ ਲੱਗੀ ਹਾਂ ਚੰਗੀ ਤਰ੍ਹਾਂ ਪੀਸ, ਠੀਕ ਹੈ। ਫਿਰ ਉਹਦਾ ਆਪਾਂ ਬਣਾਵਾਂਗੇ ਪ੍ਰਸ਼ਾਦ। ਇਹ ਵਾਲੀ ਇੱਕ ਦਾਲ ਹੈ ਨਾ ਜਿਹੜੀ, ਇਹਦੇ ਨਾਲ ਆਪਾਂ ਇੱਦਾਂ ਹੀ ਬਣਾ ਸਕਦੇ ਹਾਂ। ਦੇਖੋ, ਹਲਕਾ ਜਿਹਾ ਤੁਸੀਂ ਹਲਕਾ ਜਿਹਾ ਇਹਦੇ ਨਾਲ ਦੇਖਣਾ, ਤੁਸੀਂ ਇੱਦਾਂ ਹਲਕਾ ਜਿਹਾ ਚੱਕਣਾ। ਦੇਖੋ, ਇੱਕਦਮ ਤਵਾ ਮੀਡੀਅਮ ਜਿਹੇ ਸਾਈਜ਼ ਰੱਖਣਾ, ਠੀਕ ਹੈ। ਮੇਰਾ ਨੌਨ ਸਟਿਕ ਦਾ ਤਵਾ ਇਹ ਵਾਲਾ। ਇਹ ਤੁਸੀਂ ਚਾਹੋ ਤੇ ਦੂਸਰੇ ਤਵੇ ਤੇ ਫਿਰ ਘਿਓ ਲਾਉਣਾ ਪੈਂਦਾ। ਆ ਦੇਖੋ, ਇੱਦਾਂ ਕਰਕੇ ਰੱਖ ਸਕਦੇ ਹੋ, ਠੀਕ ਹੈ ਜੀ। ਆ ਦੇਖੋ, ਇੱਦਾਂ ਚੱਕ ਸਕਦੇ ਹੋ। ਜਦੋਂ ਤੁਹਾਨੂੰ ਲੱਗਿਆ ਨਾ ਕਿ ਬਣ ਗਿਆ, ਆਪਣੇ ਆਪ ਹੀ ਆ ਦੇਖੋ ਉੱਠਣਾ ਸ਼ੁਰੂ ਹੋ ਜਾਏਗਾ। ਆ ਦੇਖੋ ਨੀਚੇ ਇੱਦਾਂ ਬਹੁਤ ਅੱਛਾ ਕ੍ਰਿਸਪੀ ਕ੍ਰਿਸਪੀ ਤੇ ਬਹੁਤ ਟੇਸਟੀ ਬਣਦਾ। ਤੁਸੀਂ ਇਸੇ ਤਰੀਕੇ ਨਾਲ ਗਾਇਜ਼ ਬਣਾਇਓ ਤੇ ਮੈਨੂੰ ਜ਼ਰੂਰ ਦੱਸਿਓ। ਮੈਂ ਤਾਂ ਇਸੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ, ਚਿੱਲਾ ਵੀ ਬਣ ਜਾਂਦਾ ਇਹਦਾ ਤੇ ਪਕੌੜੇ ਚਾਹੋ ਤੇ ਜਿਵੇਂ ਵੜੇ ਪਿਛਲੀ ਵਾਰੀ ਮੈਂ ਬਣਾਏ ਸੀ ਨਾ, ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕੀਤੀ ਸੀ, ਤੇ ਉਸ ਤਰ੍ਹਾਂ ਵੀ। ਤੇ ਇੱਦਾਂ ਆਰਾਮ ਆਰਾਮ ਨਾਲ ਉਠਾਉਣਾ ਤੁਸੀਂ, ਇਹਨੂੰ ਫਟਣ ਨਹੀਂ ਦੇਣਾ। ਤੇ ਲਓ ਗਾਇਜ਼, ਕ੍ਰਿਸਪੀ ਕ੍ਰਿਸਪੀ ਵਧੀਆ ਨਰਮ ਸੌਫਟ ਜਿਹਾ ਬਣ ਕੇ ਚਿੱਲਾ ਹੋ ਗਿਆ ਤਿਆਰ। ਹੁਣ ਇਹਨੂੰ ਆਪਾਂ ਚਾਹ ਨਾਲ, ਸਬਜ਼ੀ ਨਾਲ, ਜਿੱਦਾਂ ਵੀ ਤੁਹਾਡਾ ਮਨ ਕਰਦਾ ਉੱਦਾਂ ਹੀ ਆਪਾਂ ਇਹਨੂੰ ਖਾ ਸਕਦੇ ਹਾਂ। ਤੇ ਲਓ ਜੀ, ਇਹ ਵਾਲਾ ਮੈਂ ਦੂਜਾ ਤਵਾ ਧਰ ਲਿਆ ਸੀ। ਇਹ ਬਣਾਇਆ ਮੈਂ ਜਿਵੇਂ ਫਰਾਈ ਕਰਕੇ ਬਣਾਉਂਦੇ ਆ ਨਾ, ਤਲ ਕੇ ਜਿਵੇਂ ਹੈ ਨਾ, ਉਹ ਵਾਲਾ ਚਿੱਲਾ ਇਹ ਇਸ ਤਰ੍ਹਾਂ ਬਣਾਉਂਦੀ ਹਾਂ। ਤੇ ਜੇਕਰ ਤੁਸੀਂ ਫਰਾਈ ਵਾਲਾ ਖਾਣਾ ਤੇ ਤਲਿਆ ਹੋਇਆ ਤਾਂ ਤਲਿਆ ਖਾ ਸਕਦੇ ਹੋ, ਜੇ ਤਲਿਆ ਨਹੀਂ ਖਾਣਾ ਤੇ ਦੂਜਾ ਖਾ ਸਕਦੇ ਹੋ। ਦੇਖੋ ਗਾਇਜ਼, ਇਸ ਤਰ੍ਹਾਂ ਬਣਾਓ, ਜਿੱਦਾਂ ਤੁਹਾਡਾ ਮਨ ਕਰਦਾ ਦੋ ਤਰ੍ਹਾਂ ਦਾ ਤੁਸੀਂ ਚਿੱਲਾ ਬਣਾ ਸਕਦੇ ਹੋ। ਤੇ ਇਹ ਵਾਲਾ ਤਰੀਕਾ ਬਿਲਕੁਲ ਯੂਨੀਕ ਜਿਹਾ ਤਰੀਕਾ ਹੈ, ਬਹੁਤ ਸੌਖਾ ਹੈ। ਤੁਸੀਂ ਘਰੇ ਜਿੱਦਾਂ ਮਰਜ਼ੀ ਆਪਣੇ ਬੱਚਿਆਂ ਲਈ ਖੁਸ਼ ਕਰਨ ਲਈ ਨਾ ਇੱਦਾਂ ਹੀ ਬਣਾ ਸਕਦੇ ਹੋ, ਠੀਕ ਹੈ ਜੀ। ਮੈਂ ਬਣਾਇਆ ਤੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੱਤਾ। ਤੇ ਲੋ ਜੀ, ਹੁਣ ਆਪਾਂ ਜਿਹੜੀ ਪੀਸੀ ਹੋਈ ਮੂੰਗੀ ਦੂਜੀ, ਉਹਦੇ ਬਣਾਉਂਦੇ ਹਾਂ ਪ੍ਰਸ਼ਾਦ।
ਲੋ ਗਾਇਸ, ਆਹ ਦੇਖੋ, ਆਪਾਂ ਜਿਹੜੀ ਸੀਗੀ ਮੂੰਗੀ ਦੀ ਦਾਲ ਆ ਪੀਸ ਲਈ ਅੱਛੀ ਤਰ੍ਹਾਂ, ਤੇ ਹੁਣ ਆਪਾਂ ਪਾ ਲਾਂਗੇ ਇਹਦੇ ਵਿੱਚ ਦੇਸੀ ਘਿਓ। ਤੇ ਲੋ ਜੀ, ਘਿਓ ਹੋ ਗਿਆ ਸਾਡਾ ਦੇਸੀ ਗਰਮ। ਹੁਣ ਆਪਾਂ ਇਹਨੂੰ ਬੇਸਣ ਨੂੰ ਥੋੜਾ ਜਿਹਾ ਪਾ ਕੇ ਭੁੰਨ ਲਾਂਗੇ ਪਹਿਲਾਂ। ਮੱਠੇ ਮੱਠੇ ਸੇਕ ਤੇ ਭੁੰਨ ਲੈਣਾ ਥੋੜਾ ਜਿਹਾ। ਤੇ ਇਹਦੇ ਵਿੱਚ ਹੀ ਜਿਹੜਾ ਆਪਾਂ ਮੂੰਗੀ ਪੀਸੀ ਹੋਈ ਹੈ ਨਾ, ਇਹ ਪਾ ਦਾਂਗੇ। ਤੇ ਲਓ ਗਾਇਜ਼, ਇਹਨੂੰ ਅੱਛੀ ਤਰ੍ਹਾਂ ਆਪਾਂ ਜਦ ਤੱਕ ਭੁੰਨਦੇ ਹਾਂ। ਤੇ ਲਓ ਜੀ, ਮੂੰਗੀ ਨੂੰ ਇਹਨੂੰ ਇਹ ਸਾਰਿਆਂ ਨੂੰ ਨਾ ਚੰਗੀ ਤਰ੍ਹਾਂ, ਮੂੰਗੀ ਤੇ ਸੌਰੀ ਬੇਸਣ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ, ਠੀਕ ਹੈ ਜੀ। ਤੇ ਇੱਧਰ ਆਪਾਂ ਰੱਖਤਾ ਸੀਗਾ ਪਾਣੀ ਦੋ ਕੌਲੀਆਂ, ਤੇ ਇਹਦੇ ਵਿੱਚ ਹੀ ਪਾ ਦਾਂਗੇ ਆਪਾਂ ਚੀਨੀ। ਚੀਨੀ ਤੁਸੀਂ ਆਪਣੇ ਟੇਸਟ ਅਨੁਸਾਰ, ਜੇਕਰ ਜ਼ਿਆਦਾ ਮਿੱਠਾ ਖਾਂਦੇ ਹੋ ਤੇ ਜ਼ਿਆਦਾ, ਜੇ ਘੱਟ ਖਾਂਦੇ ਹੋ ਤੇ ਘੱਟ। ਤੇ ਸਾਡੇ ਘਰ ਤਾਂ ਖਾਂਦੇ ਆ ਜੀ ਤੇਜ਼ ਮਿੱਠਾ, ਤੇ ਮੈਂ ਜ਼ਿਆਦਾ ਪਾਇਆ। ਤੇ ਇਹਨੂੰ ਆਪਾਂ ਹੁਣ ਜਦ ਤੱਕ ਭੁੰਨਾਂਗੇ, ਤਦ ਤੱਕ ਆਪਾਂ ਕਾਜੂ ਤੇ ਬਦਾਮ ਆਪਾਂ ਦਰੜ ਫਰੜ ਜੀ ਕਰ ਲੈਂਦੇ ਹਾਂ।
ਤੇ ਲਓ ਗਾਇਜ਼, ਇੱਧਰ ਚੀਨੀ ਸਾਡੀ ਚੰਗੀ ਤਰ੍ਹਾਂ ਘੁਲ ਗਈ, ਆਪਾਂ ਸਿਮ ਕੀਤਾ। ਇਹਨੂੰ ਆਪਾਂ ਤਦ ਤੱਕ ਭੁੰਨਣਾ ਜਦ ਤੱਕ ਦੇਖੋ ਸਾਡਾ ਘਿਓ ਨਾ ਛੱਡ ਜੇ। ਹੁਣ ਘਿਓ ਛੱਡ ਜੂਗਾ ਤੇ ਖੁਸ਼ਬੂ ਆਉਣ ਲੱਗ ਜੂਗੀ। ਆ ਦੇਖੋ, ਘਿਓ ਛੱਡਣ ਲੱਗ ਗਿਆ ਨਾ, ਤੁਹਾਨੂੰ ਸ਼ਾਇਦ ਦਿਖ ਰਿਹਾ ਹੋਏਗਾ, ਤੇ ਅੱਛੀ ਅੱਛੀ ਜੀ ਮਹਿਕ ਆਣੀ ਸ਼ੁਰੂ ਹੋ ਜਾਏਗੀ। ਤੇ ਸਮਝੋ ਸਾਡੀ ਇਹ ਮੂੰਗੀ ਦੀ ਦਾਲ ਜਿਹੜੀ ਆਪਾਂ ਪੀਸੀ ਹੈ ਨਾ, ਇਹ ਸਮਝ ਲਓ ਭੁੱਜ ਗਈ ਹੈ। ਜੇਕਰ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨਾਂਗੇ ਨਹੀਂ ਨਾ, ਫਿਰ ਕੱਚੇਪਨ ਦੀ ਮਤਲਬ ਤੁਹਾਨੂੰ ਮਹਿਕ ਆਉਂਦੀ ਰਹੇਗੀ। ਇਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਠੀਕ ਹੈ। ਦੇਖੋ, ਘਿਓ ਛੱਡਣ ਲੱਗ ਗਈ ਹੈ। ਤੇ ਹੁਣ ਆਪਾਂ ਇਹਦੇ ਵਿੱਚ, ਆ ਦੇਖੋ, ਇਹ ਆਪਾਂ ਡਰਾਈ ਫਰੂਟ ਰੋਸਟ ਕਰ ਲਿਆ ਇਹਦੇ ਵਿੱਚ। ਮੈਂ ਤਾਂ ਵੇਲਣੇ ਨਾਲ ਹੀ ਤੋੜ ਲਿਆ ਜੀ, ਤੁਸੀਂ ਚਾਹੋ ਤੇ ਮਿਕਸੀ ਦੇ ਵਿੱਚ ਵੀ ਕਰ ਸਕਦੇ ਹੋ, ਠੀਕ ਹੈ। ਆ ਦੇਖੋ, ਹੁਣ ਸਾਡਾ ਬਹੁਤ ਸੋਹਣੇ ਤਰੀਕੇ ਨਾਲ ਭੁੱਜ ਚੁੱਕਾ ਮੂੰਗੀ ਦਾ ਦਾਲ ਪੀਸੀ ਹੋਈ, ਤੇ ਬਹੁਤ ਸੌਖੇ ਤਰੀਕੇ ਨਾਲ ਬਣਦਾ ਇਹ ਵਾਲਾ ਹਲਵਾ। ਜੇਕਰ ਤੁਸੀਂ ਵੀ ਬਣਾਉਣਾ ਨਾ, ਤੇ ਸੇਮ ਇੱਦਾਂ ਹੀ ਬਣਾਇਓ। ਅੱਜ ਤਾਂ ਮੈਂ ਮੂੰਗੀ ਦੀ ਦਾਲ ਨਾਲ ਦੋ ਚੀਜ਼ਾਂ ਬਣਾ ਲਈਆਂ ਨੇ, ਤੇ ਤੁਸੀਂ ਜੋ ਮਰਜ਼ੀ ਬਣਾ ਸਕਦੇ ਹੋ। ਜੇਕਰ ਚਿੱਲਾ ਬਣਾਉਣਾ ਚਿੱਲਾ, ਜੇਕਰ ਮਤਲਬ ਵੜੇ ਖਾਣ ਵਾਸਤੇ ਬਣਾਉਣੇ ਆ ਨਾ ਫਰਾਈ ਕਰਕੇ, ਤੇ ਉੱਦਾਂ ਵੀ ਬਣਾ ਸਕਦੇ ਹੋ। ਮੈਂ ਦੋ ਤਰ੍ਹਾਂ ਦੇ ਚਿੱਲੇ ਤੁਹਾਨੂੰ ਬਣਾ ਕੇ ਦਿਖਾ ਲਏ, ਵੇਖ ਲਓ। ਇਸ ਤਰ੍ਹਾਂ ਬਣਾਉਂਦੀ ਹੁੰਦੀ ਹਾਂ। ਦੇਖੋ, ਬਿਲਕੁਲ ਭੁੱਜ ਕੇ ਹੋ ਗਿਆ ਹੁਣ ਤਿਆਰ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣਾ ਮਿੱਠੇ ਵਾਲਾ ਪਾਣੀ। ਤੇ ਆਹ ਦੇਖੋ ਜੀ, ਮੂੰਗੀ ਦੀ ਦਾਲ ਦਾ ਜਿਹੜਾ ਪੇਸਟ ਸੀਗਾ ਨਾ, ਬਹੁਤ ਅੱਛੀ ਤਰ੍ਹਾਂ ਭੁੱਜ ਗਿਆ। ਦੇਖੋ, ਫੁੱਲਣ ਲੱਗ ਗਿਆ ਨਾ। ਹੁਣ ਆਪਾਂ ਜਿਹੜਾ ਮਿੱਠਾ ਹੈ, ਇਹਦੇ ਵਿੱਚ ਰਲਾ ਦਾਂਗੇ, ਮਿੱਠਾ ਪਾਣੀ ਹੈ ਜਿਹੜਾ, ਠੀਕ ਹੈ ਜੀ। ਇੱਦਾਂ ਰਲਾ ਕੇ ਤੁਸੀਂ ਕੜਛੀ ਮਾਰਦੇ ਜਾਣਾ। ਗੈਸ ਨੂੰ ਕਰ ਲੈਣਾ ਤੁਸੀਂ ਘੱਟ। ਹੁਣ ਇਹਦੇ ਵਿੱਚ ਜਿਹੜਾ ਆਪਾਂ ਪਾਏ ਨੇ ਕਾਜੂ ਬਦਾਮ ਦਰੜ ਫਰੜ ਕੀਤੇ, ਵਿੱਚ ਹੀ ਰਲਾ ਦੇਣੇ ਨੇ। ਚਿੱਟਾ। ਤੇ ਆਹ ਦੇਖੋ ਗਾਇਸ, ਦਾਣੇਦਾਰ ਮੂੰਗੀ ਦਾ ਹਲਵਾ ਬਣ ਕੇ ਹੋ ਗਿਆ ਸਾਡਾ ਤਿਆਰ। ਹੁਣ ਜਿੱਦਾਂ ਤੁਸੀਂ ਮਰਜ਼ੀ ਇਹਨੂੰ ਸਰਵ ਕਰ ਸਕਦੇ ਹੋ। ਬਹੁਤ ਟੇਸਟੀ ਬਣਦਾ ਹੈ ਤੇ ਬਹੁਤ ਸੌਖੇ ਤਰੀਕੇ ਨਾਲ ਬਣਦਾ। ਜਿਵੇਂ ਮੈਂ ਬਣਾਇਆ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ। ਮੇਰਾ ਕਿੱਦਾਂ ਦਾ ਲੱਗਿਆ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਆ ਦੇਖੋ, ਇੱਦਾਂ ਦਾਣੇਦਾਰ ਬਣਿਆ, ਬਹੁਤ ਵਧੀਆ ਬਣਦਾ। ਮੈਂ ਪਹਿਲਾਂ ਵੀ ਬਣਾਇਆ ਤੇ ਮੈਂ ਕਿਹਾ ਚਲੋ ਹੁਣ ਤਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਾ। ਤੇ ਆ ਦੇਖੋ, ਬਹੁਤ ਟੇਸਟੀ ਬਣਦਾ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਉਣਾ ਤੇ ਮੈਨੂੰ ਦੱਸਣਾ। ਘਰ ਹੀ ਬਣਾ ਸਕਦੇ ਤੁਸੀਂ ਮੂੰਗ ਦਾ ਹਲਵਾ, ਠੀਕ ਹੈ ਜੀ।
ਤੇ ਉੱਧਰ ਧਰਤੀ ਆਪਾਂ ਦੇਖੋ ਜੀ ਦਾਲ। ਆਪਾਂ ਹੋਰ ਬਹੁਤ ਸਾਰੇ ਕੰਮ ਕਰਨੇ ਤੇ ਮਿਲਦੀ ਹਾਂ ਤੁਹਾਨੂੰ ਕੱਲ੍ਹ ਮੈਂ ਨਵੇਂ ਵਲੌਗ ਵਿੱਚ। ਪਿਆਰਾ ਜਿਹਾ ਕਮੈਂਟ ਤੇ ਪਿਆਰੇ ਜੇ ਸੋਹਣੇ ਸੋਹਣਾ ਲਾਈਕ ਕਰਨ ਲਈ ਬਹੁਤ ਸਾਰਾ ਤੁਹਾਡਾ thank you. Waheguru ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਮਿਲਦੇ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਬਾਕੀ ਹੁਣ ਤੁਹਾਨੂੰ ਮੈਂ ਸਰਵ ਕਰਕੇ ਦਿਖਾਉਂਦੀ ਹਾਂ, ਕੱਢ ਕੇ ਦਿਖਾਉਂਦੀ ਹਾਂ ਪਲੇਟ ਵਿੱਚ। ਬਹੁਤ ਵਧੀਆ ਬਣ ਜਾਏਗਾ, ਦੇਖਿਓ ਠੰਡਾ ਹੋ ਜਾਏਗਾ ਤੇ ਬਹੁਤ ਗਾੜਾ ਗਾੜਾ ਬਣ ਜਾਏਗਾ। ਆਹ ਦੇਖੋ ਜੀ। ਤੇ ਲੋ ਗਾਇਸ, ਆਹ ਦੇਖੋ, ਆਪਾਂ ਇਹਨੂੰ ਹੁਣ ਆਪਣੇ ਇਹਦੇ 'ਚ ਕੱਢ ਲੈਂਦੇ ਆ ਤੇ ਇੱਦਾਂ ਕਰਕੇ ਸਰਵ ਕਰਾਂਗੇ ਹੁਣ ਆਪਾਂ ਇਹਨੂੰ ਕੌਲੀਆਂ 'ਚ ਪਾ ਕੇ। ਤੇ ਲਓ ਜੀ, ਇਹਨੂੰ ਜਿੱਦਾਂ ਮਰਜ਼ੀ ਤੁਸੀਂ ਸਜਾ ਸਕਦੇ ਹੋ, ਠੀਕ ਹੈ। ਵੈਸੇ ਤਾਂ ਮੈਂ ਵਿੱਚ ਪਾ ਹੀ ਦਿੱਤੇ ਸੀਗੇ। ਤੇ ਆਹ ਦੇਖੋ ਜੀ, ਸਾਡਾ ਵਧੀਆ ਜਿਹਾ ਬਣ ਕੇ ਮੂੰਗੀ ਦਾ ਹਲਵਾ ਹੋ ਗਿਆ ਤਿਆਰ। ਆ ਜਾਓ ਜਿਹਨੇ ਜਿਹਨੇ ਖਾਣਾ ਹੈ ਤੇ ਅੱਛਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ ਤੇ ਬਣਾ ਕੇ ਜ਼ਰੂਰ ਦੱਸਿਓ ਮੈਨੂੰ, ਠੀਕ ਹੈ ਜੀ। Thank you so much. ਮਿਲਦੀ ਆ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰਾ ਜਿਹਾ ਕਮੈਂਟ ਜ਼ਰੂਰ ਦਈਓ ਮੈਨੂੰ, ਠੀਕ ਹੈ।